ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਹਾਂ ਦੋਸਤੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਜਿਨ੍ਹਾਂ ਮੇਰੇ ਵੀਰਾਂ ਨੂੰ ਕਿਤੇ ਕਿਤੇ ਸਰੀਰ ਦੇ ਵਿੱਚ ਦੇਖਣ ਨੂੰ ਇਹ ਸੰਕੇਤ ਮਿਲਦੇ ਨੇ, ਉਹ ਸੰਕੇਤ ਕਿਹੜੇ ਕਿਹੜੇ ਨੇ। ਕਈ ਵਾਰੀ ਇਹਨਾਂ ਚੀਜ਼ਾਂ ਨੂੰ ਬੜਾ ਅਣਗੌਲਿਆ ਕਰਦੇ ਨੇ, ਅੱਗੇ ਜਾ ਕੇ ਬਹੁਤ ਹੀ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਹੋ ਸਕਦਾ ਹੈ ਪਹਿਲਾਂ ਗੌਰ ਕਰ ਲਈਏ, ਇਹਨਾਂ ਤੋਂ ਬਚਿਆ ਜਾ ਸਕਦਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕੋਈ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਜਾਂ ਕੋਈ ਵੱਡੀਆਂ ਆਪਾਂ ਨੂੰ ਬਿਮਾਰੀਆਂ ਨਾ ਹੋ ਜਾਣ, ਜਿਸ ਤਰ੍ਹਾਂ ਪੈਰਾਲਾਈਸਿਸ ਵਗੈਰਾ ਬਿਮਾਰੀਆਂ ਚੱਲ ਰਹੀਆਂ ਨੇ, ਅਟੈਕ ਵਗੈਰਾ ਦੀ ਬਿਮਾਰੀ ਚੱਲਦੀ ਹੈ, ਕਈਆਂ ਨੂੰ ਬ੍ਰੇਨ ਸਟ੍ਰੋਕ ਹੋ ਜਾਂਦਾ ਜਾਂ ਕਾਫੀ ਬਿਮਾਰੀਆਂ ਹੁੰਦੀਆਂ ਨੇ। ਉਹ ਸੰਕੇਤ ਕਿਹੜੇ ਕਿਹੜੇ ਨੇ, ਅੱਜ ਆਪਾਂ ਗੱਲ ਕਰਦੇ ਹਾਂ। ਲੇਕਿਨ ਦੋਸਤੋ, ਉਸ ਤੋਂ ਪਹਿਲਾਂ ਜੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਤੁਹਾਡੇ ਪੈਰਾਂ ਦੇ ਹੇਠੋਂ ਕੋਈ ਜਗ੍ਹਾ ਸੁੰਨ ਲੱਗਦੀ ਹੈ। ਇਹ ਤੁਸੀਂ ਅੱਜ ਤੋਂ ਹੀ ਇਹ ਗੱਲ ਪੱਕੀ ਧਾਰ ਲਿਓ, ਆਪੋ ਆਪਣੇ ਸਰੀਰ ਦੇ ਵਿੱਚ ਇਹ ਸੰਕੇਤ ਜੇ ਤੁਹਾਨੂੰ ਮਿਲਦਾ ਤਾਂ ਇਹ 'ਤੇ ਗੌਰ ਫਰਮਾਇਓ, ਧਿਆਨ ਰੱਖਿਓ। ਕਈ ਵਾਰੀ ਆਪਾਂ ਕੰਮਕਾਰ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਰਹਿੰਦੇ ਹਾਂ, ਇੰਨੇ ਜ਼ਿਆਦਾ ਆਪਾਂ ਕੰਮਕਾਰ ਦੇ ਵਿੱਚ ਜਦੋਂ ਹੁੰਦੇ ਹਾਂ ਤਾਂ ਨਹੀਂ ਇਹਨਾਂ ਚੀਜ਼ਾਂ ਵੱਲ ਧਿਆਨ ਹੁੰਦਾ। ਕਈ ਵਾਰੀ ਪੈਰ ਦਾ ਕੋਈ ਹਿੱਸਾ ਤੁਹਾਡਾ ਸੁੰਨ ਹੁੰਦਾ ਜਾਂ ਗਿੱਟੇ ਦੇ ਉੱਪਰ ਗੋਡੇ ਦੇ ਵਿਚਾਲੇ ਉੱਥੋਂ ਕਈ ਵਾਰੀ ਕੋਈ ਹਿੱਸਾ ਤੁਹਾਡੇ ਲੱਤ ਦਾ ਸੁੰਨ ਹੁੰਦਾ, ਜਾਂ ਤੁਹਾਡੇ ਕੁੱਲੇ ਚੋਂ ਜੋੜ ਤੋਂ ਉੱਥੋਂ ਸੁੰਨ ਹੁੰਦਾ, ਜਾਂ ਪਿਛਲੇ ਪਾਸੇ ਪੱਟ ਦਾ ਹਿੱਸਾ ਪਿੱਠ ਤੋਂ ਲੈ ਕੇ ਹੇਠਾਂ ਤੱਕ ਜਾਂ ਸੁੰਨ ਹੁੰਦਾ, ਜਾਂ ਤੁਹਾਡੀ ਕੋਈ ਬਾਂਹ ਸੁੰਨ ਹੁੰਦੀ ਹੈ, ਕਦੇ ਠੀਕ ਵੀ ਹੋ ਜਾਂਦੀ ਹੈ, ਕਦੇ ਕਦੇ ਫੇਰ ਸੁੰਨ ਹੁੰਦੀ ਹੈ, ਜਾਂ ਸਿਰ ਦਾ ਕੋਈ ਵੀ ਹਿੱਸਾ ਤੁਹਾਨੂੰ ਸੁੰਨ ਜਾਪੇ ਤਾਂ ਇਸ ਚੀਜ਼ ਨੂੰ ਦੋਸਤੋ ਅਣਗੌਲਿਆ ਨਹੀਂ ਕਰਨਾ ਹੈ। ਅੱਜ ਤੋਂ ਹੀ ਇਹ 'ਤੇ ਗੌਰ ਫਰਮਾ ਲਓ, ਅੱਜ ਤੋਂ ਹੀ ਇਹ 'ਤੇ ਧਿਆਨ ਰੱਖ ਲਓ ਤਾਂ ਕਿ ਤੁਹਾਨੂੰ ਬ੍ਰੇਨ ਸਟ੍ਰੋਕ ਵਰਗੀਆਂ, ਅਟੈਕ ਵਰਗੀਆਂ, ਪੈਰਾਲਾਈਸਿਸ ਵਰਗੀਆਂ ਬਿਮਾਰੀਆਂ ਨਾ ਹੋਣ, ਕਿਉਂਕਿ ਥੋੜ੍ਹੀ ਪ੍ਰੋਬਲਮ ਤੋਂ ਹੀ ਵੱਡੀ ਪ੍ਰੋਬਲਮ ਹੁੰਦੀ ਹੈ। ਜੇ ਧਿਆਨ ਰੱਖਾਂਗੇ, ਜਦੋਂ ਵੀ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਨਜ਼ਰ ਆਵੇ, ਇਹ ਸੰਕੇਤ ਮਿਲਣ, ਤਾਂ ਉਸੇ ਟਾਈਮ ਹੀ ਆਪਣੇ ਪਾਸ ਦੇ ਡਾਕਟਰ ਕੋਲ ਜਾ ਕੇ ਆਪਣਾ ਬੀ ਪੀ ਚੈੱਕ ਕਰਵਾਉਂਦੇ ਰਹੋ। ਕਈ ਵਾਰ ਜਦੋਂ ਬੀ ਪੀ ਚੈੱਕ ਕਰਵਾਓਗੇ ਤਾਂ ਤੁਹਾਡਾ ਬੀ ਪੀ ਇੱਕ ਸੌ ਦਸ ਜਾਂ ਇੱਕ ਸੌ ਪੰਜਾਹ ਤੋਂ ਪਲੱਸ ਜਾਂ ਇੱਕ ਸੌ ਪੰਜਾਹ, ਇੱਕ ਸੌ ਪੰਤਾਲੀ ਤੱਕ ਹੋਏਗਾ। ਇਸ ਨੂੰ ਚੈੱਕ ਕਰਵਾਉਂਦੇ ਰਹੋ। ਬਾਕੀ ਦੋਸਤੋ, ਫਿਰ ਵੀ ਇੱਕ ਲਿਪਿਡ ਪ੍ਰੋਫਾਈਲ ਦਾ ਟੈਸਟ ਹੁੰਦਾ, ਜੋ ਖਾਲੀ ਪੇਟ ਕਰਵਾਓ ਤਾਂ ਉਸ ਦਾ ਵੀ ਬਹੁਤ ਅੱਛਾ ਰਿਜ਼ਲਟ ਤੁਹਾਨੂੰ ਮਿਲੇਗਾ ਕਿਸੇ ਵਧੀਆ ਲੈਬੋਰਟਰੀ ਵਾਲੇ ਕੋਲੋਂ। ਦੋਸਤੋ, ਇਹ ਟੈਸਟ ਤੁਸੀਂ ਨੇ ਜ਼ਰੂਰ ਕਰਵਾਉਣਾ। ਇਹ ਤਾਂ ਟੈਸਟ ਐਸਾ ਟੈਸਟ ਹੈ, ਇਹਨੂੰ ਦੋ ਸਾਲ ਬਾਅਦ ਤਾਂ ਡੇਢ ਸਾਲ ਬਾਅਦ ਨੋਰਮਲ ਬੰਦਾ ਵੀ ਕਰਵਾਉਂਦਾ ਰਹੇ, ਤਾਂ ਕਿ ਪਤਾ ਲੱਗੇ ਤੁਹਾਡਾ ਕੋਲੈਸਟਰੋਲ ਹੈ ਉਹ ਤਾਂ ਨਹੀਂ ਕਿਤੇ ਜ਼ਿਆਦਾ ਹਾਈ ਹੋ ਗਿਆ, ਜਾਂ ਟਰਾਈਗਲਿਸਰਾਈਡ ਤਾਂ ਨਹੀਂ ਤੁਹਾਡੀ ਵੱਧ ਰਹੀ, ਜਿਹਨੂੰ ਟੀ ਜੀ ਬੋਲਿਆ ਜਾਂਦਾ, ਜਾਂ ਐਚ ਡੀ ਐਲ ਕੋਲੈਸਟਰੋਲ ਜਾਂ ਐਲ ਡੀ ਐਲ ਕੋਲੈਸਟਰੋਲ, ਜੋ ਬੈਡ ਕੋਲੈਸਟਰੋਲ ਮੰਨਿਆ ਗਿਆ, ਕਿਤੇ ਤੁਹਾਡਾ ਉਹ ਤਾਂ ਨਹੀਂ ਹੈ। ਅਗਰ ਇਹ ਤੁਹਾਨੂੰ ਸਰੀਰ ਨੂੰ ਇਹ ਸੰਕੇਤ ਸੁੰਨ ਪਾਤ ਦੇ ਕਿਤੋਂ ਮਿਲਦੇ ਨੇ ਤਾਂ ਇਹ ਟੈਸਟ ਤੁਸੀਂ ਜ਼ਰੂਰ ਕਰਵਾਓ। ਅਗਰ ਇਹ ਟੈਸਟ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਗਈ ਤਾਂ ਤੁਰੰਤ ਆਪਣੇ ਡਾਕਟਰ ਨੂੰ ਦਿਖਾਓ, ਤਾਂ ਕਿ ਤੁਸੀਂ ਆਉਣ ਵਾਲੇ ਵੱਡੀ ਬਿਮਾਰੀ ਤੋਂ ਬਚ ਸਕੋ। ਦੋਸਤੋ, ਇਹ ਐਸਾ ਟੈਸਟ ਹੈ, ਇਹਦੇ ਨਾਲ ਹੀ ਤਕਰੀਬਨ ਸਾਰਾ ਕੁਛ ਪਤਾ ਲੱਗ ਜਾਂਦਾ ਵੀ ਤੁਹਾਨੂੰ ਕੱਲ੍ਹ ਨੂੰ ਕੋਈ ਕਿਸੇ ਜਗ੍ਹਾ 'ਤੇ ਕੋਈ ਬਲੱਡ ਕਲੌਟ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਆਉਣ ਵਾਲਾ ਤਾਂ ਨਹੀਂ, ਤਾਂ ਪਤਾ ਲੱਗ ਜਾਂਦਾ। ਫਿਰ ਡਾਕਟਰ ਉਸੇ ਹਿਸਾਬ ਦੇ ਨਾਲ ਮੈਡੀਸਨ ਲਗਾ ਦਿੰਦਾ। ਅਗਰ ਕੋਲੈਸਟਰੋਲ ਜ਼ਿਆਦਾ ਹੁੰਦਾ ਤਾਂ ਉਸ ਹਿਸਾਬ ਨਾਲ ਕੋਲੈਸਟਰੋਲ ਨੂੰ ਘੱਟ ਕਰਨ ਦੀ ਦਵਾਈ ਲਈ ਜਾ ਸਕਦੀ ਹੈ, ਅਤੇ ਉਹਦੇ ਨਾਲ ਹੋਰ ਵੀ ਬਹੁਤ ਕਾਫੀ ਫਾਰਮੂਲੇ ਹੁੰਦੇ ਆ ਜਿਹਦੇ ਨਾਲ ਉਹ ਬਿਲਕੁਲ ਠੀਕ ਠਾਕ ਹੋ ਜਾਂਦਾ। ਜਾਂ ਟੀ ਜੀ ਵੱਧਦੀ ਹੈ, ਉਹਦੇ ਵੀ ਕਾਫੀ ਫਾਰਮੂਲੇ ਹੁੰਦੇ ਆ, ਉਹ ਵੀ ਠੀਕ ਹੋ ਜਾਂਦੀ ਹੈ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਅਗਰ ਜੇ ਸੋਚੋਗੇ ਪਹਿਲਾਂ, ਜੇ ਪਹਿਲਾਂ ਧਿਆਨ ਰੱਖੋਗੇ, ਇਹ ਚੀਜ਼ਾਂ ਤਦ ਹੋਣਗੀਆਂ। ਜੇ ਤੁਸੀਂ ਚਾਹੁੰਦੇ ਹੋ ਅਸੀਂ ਲੰਬੀ ਉਮਰ ਤੱਕ, ਬੁਢਾਪੇ ਤੱਕ ਅਸੀਂ ਤੰਦਰੁਸਤ ਰਹੀਏ, ਇਹ ਉਹਨਾਂ ਲਈ ਹੈ।
ਹਰ ਇੱਕ ਨੂੰ ਇਹ ਟੈਸਟ ਕਰਵਾਉਣਾ ਚਾਹੀਦਾ ਅਤੇ ਇਹਤੇ ਗੌਰ ਫਰਮਾਉਣੀ ਚਾਹੀਦੀ ਹੈ। ਅਗਰ ਤੁਹਾਡਾ ਬੀ ਪੀ ਜ਼ਿਆਦਾ ਵੱਧਦਾ, ਫਿਰ ਉਸ ਨੂੰ ਵੀ ਕੰਟਰੋਲ ਕੀਤਾ ਜਾ ਸਕਦਾ, ਉਹ ਵੀ ਆਪਣੇ ਡਾਕਟਰ ਦੀ ਐਡਵਾਈਸ ਲੈ ਕੇ, ਤੁਹਾਡੇ ਆਸ-ਪਾਸ ਦੇ ਵਿੱਚ ਕੋਈ ਡਾਕਟਰ ਹੋਏਗਾ, ਕੋਈ ਵੈਦ ਹੋਏਗਾ, ਉਸ ਨੂੰ ਦਿਖਾ ਕੇ। ਦੋਸਤੋ ਦੋਸਤੋ ਅੱਗੇ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਅਗਰ ਇਸ ਚੀਜ਼ 'ਤੇ ਤੁਸੀਂ ਗੌਰ ਫਰਮਾਉਂਦੇ ਹੋ ਤਾਂ ਤੁਹਾਡਾ ਸਾਰਾ ਕੁਛ ਹੀ ਇਸ ਟੈਸਟ ਦੇ ਨਾਲ ਹੀ ਠੀਕ ਹੋ ਜਾਣਾ। ਅੱਗੇ ਈ ਸੀ ਜੀ ਕਰਾਉਣੀ, ਉਹ ਤਾਂ ਅੱਗੇ ਪ੍ਰੋਸੈਸ ਹੋਰ ਹੋ ਜਾਂਦਾ, ਇਹਦੇ ਲਈ ਤੁਹਾਡਾ ਸਰ ਜਾਣਾ। ਬੀ ਪੀ ਤੁਹਾਡਾ ਵੱਧਦਾ, ਉਹ ਵੀ ਇਹਦੇ ਕਾਰਨ ਕਰਕੇ ਵੱਧਦਾ, ਇਹ 'ਤੇ ਗੌਰ ਫਰਮਾਉਣੀ। ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਹੋਰ ਸੱਜਣ ਦਾ ਭਲਾ ਹੋ ਜੇ। ਆਖਰ ਦੇ ਵਿੱਚ ਮੈਂ ਫਿਰ ਇਹ ਕਹਿਣਾ ਚਾਹੁੰਦਾ, ਕਈ ਵਾਰੀ ਕੋਈ ਵੀ ਚੀਜ਼ ਨਹੀਂ ਸਮਝ ਆਉਂਦੀ ਤਾਂ ਮੇਰੇ ਦਿੱਤੇ ਹੋਏ ਫੋਨ 'ਤੇ ਫੋਨ ਲਗਾ ਕੇ ਜਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛ ਸਕਦੇ ਹੋ। ਜ਼ਰੂਰੀ ਨਹੀਂ ਵੀ ਅਸੀਂ ਕਿਸੇ ਡਾਕਟਰ ਵੈਦ ਤੋਂ ਦਵਾਈਆਂ ਲੈ ਕੇ ਠੀਕ ਹੋਈਏ। ਮੇਰੇ ਦਿੱਤੇ ਹੋਏ ਨੰਬਰ 'ਤੇ ਇੱਕ ਵਾਰ ਨਹੀਂ ਚਾਰ ਵਾਰ ਫੋਨ ਕਰੋ, ਜੋ ਮਰਜ਼ੀ ਪੁੱਛੋ, ਜਿੰਨਾ ਕੁ ਮੈਨੂੰ ਆਉਂਦਾ ਤਾਂ ਤੁਹਾਨੂੰ ਜ਼ਰੂਰ। ਵੈਸੇ ਬਹੁਤ ਮੈਨੂੰ ਵੀਰ ਫੋਨ ਕਰਕੇ ਪੁੱਛਦੇ ਰਹਿੰਦੇ ਆ, ਸਲਾਹ ਮਸ਼ਵਰਾ ਲੈਂਦੇ ਰਹੇ ਆ। ਮੈਂ ਸਲਾਹ ਮਸ਼ਵਰੇ ਦਾ ਉਹਨਾਂ ਤੋਂ ਕੋਈ ਪੈਸਾ ਨਹੀਂ ਕਦੇ ਲੈਂਦਾ। ਕਈ ਮੈਨੂੰ ਕਹਿ ਵੀ ਦਿੰਦੇ ਆ ਵੀ ਡਾਕਟਰ ਸਾਹਿਬ ਤੁਹਾਨੂੰ ਤਿੰਨ ਵਾਰ ਫੋਨ ਕਰ ਲਿਆ ਕਿ ਡਿਸਟਰਬ ਤਾਂ ਨਹੀਂ ਹੁੰਦੇ? ਮੈਂ ਕਿਹਾ ਨਹੀਂ, ਮੇਰਾ ਕੰਮ ਹੈ ਸੇਵਾ ਕਰਨਾ ਸੰਗਤ ਦੀ, ਕੋਈ ਐਸੀ ਦਿੱਕਤ ਨਹੀਂ ਹੈ, ਪਰ ਰਹੋ ਤੰਦਰੁਸਤ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।